ਪ੍ਰਧਾਨ ਮੰਤਰੀ ਅਵਾਸ ਯੋਜਨਾ ਗ੍ਰਾਮੀਣ ਤਹਿਤ ਫਤਿਹਗੜ੍ਹ ਸਾਹਿਬ ਦੇ ਤਿੰਨ ਹਜ਼ਾਰ ਅੱਠ ਸੌ ਚੌਂਹਠ ਲਾਭਪਾਤਰੀਆਂ ਨੂੰ ਚਾਰ ਹਜ਼ਾਰ ਛੇ ਸੌ ਛੱਤੀ ਇਸ਼ਾਰੀਆ ਅੱਠ ਲੱਖ ਰੁਪਏ ਦਾ ਲਾਭ ਦਿੱਤਾ ਜਾਵੇਗਾ। ਹਲਕੇ ਦੇ ਵਿਧਾਇਕ ਐਡਵੋਕੇਟ ਲਖਬੀਰ ਸਿੰਘ ਰਾਏ ਨੇ ਪਿੰਡ ਚਨਾਰਥਲ ਕਲਾਂ ਵਿੱਚ ਚੁਰੰਜਾ ਲਾਭਪਾਤਰੀਆਂ ਨੂੰ ਮਕਾਨਾਂ ਦੀ ਮਨਜ਼ੂਰੀ ਪੱਤਰ ਦਿੱਤੇ ਨੇ। ਇਹਨਾਂ ਲਾਭਪਾਤਰੀਆਂ ਵਿੱਚ ਸਰਹੰਦ ਖੇਤਰ ਦੇ ਦੋ ਹਜ਼ਾਰ ਛੇ ਸੌ ਸਤਾਈ ਲਾਭਪਾਤਰੀ ਅਤੇ ਖਹਿੜਾ ਖੇਤਰ ਦੇ ਬਾਰਾਂ ਸੌ ਸੈਂਤੀ ਲਾਭਪਾਤਰੀ ਸ਼ਾਮਲ ਨੇ। ਲਖਬੀਰ ਸਿੰਘ ਰਾਏ ਨੇ ਇਸ ਮੌਕੇ ਦੱਸਿਆ ਕਿ ਯੋਜਨਾ ਤਹਿਤ ਲਾਭਪਾਤਰੀਆਂ ਦੀ ਪੜਤਾਲ ਕਰਨ ਮਗਰੋਂ ਯੋਗ ਪਾਏ ਗਏ ਲੋਕਾਂ ਦੇ ਕੱਚੇ ਮਕਾਨਾਂ ਨੂੰ ਪੱਕਾ ਕਰਨ ਵਾਸਤੇ ਪਹਿਲੀ ਕਿਸ਼ਤ ਤੀਹ ਹਜ਼ਾਰ ਰੁਪਏ, ਦੂਜੀ ਬਹੱਤਰ ਹਜ਼ਾਰ ਰੁਪਏ ਅਤੇ ਤੀਜੀ ਕਿਸ਼ਤ ਅਠਾਰਾਂ ਹਜ਼ਾਰ ਰੁਪਏ ਦਿੱਤੀ ਜਾਂਦੀ ਹੈ। ਉਹਨਾਂ ਦੱਸਿਆ ਕਿ ਲਾਭਪਾਤਰੀਆਂ ਨੂੰ ਇਹ ਰਾਸ਼ੀ ਤਕਰੀਬਨ ਪੰਦਰਾਂ ਸਾਲ ਬਾਅਦ ਮਿਲਦੀ ਹੈ। ਇਸ ਮੌਕੇ ਤੇ ਮੁਕੰਮਲ ਹੋਏ ਮਕਾਨਾਂ ਤੇ ਲਾਭਪਾਤਰੀਆਂ ਨੂੰ ਗ੍ਰਹਿ ਪ੍ਰਵੇਸ਼ ਵੀ ਕਰਵਾਇਆ ਜਾਵੇਗਾ।
ਕੱਚੇ ਮਕਾਨ ਸੀ ਜਿਨ੍ਹਾਂ ਦੇ, ਉਹਨਾਂ ਨੂੰ ਪੱਕੇ ਬਣਾ ਕੇ ਦੇ ਰਹੇ ਆ ਪ੍ਰਧਾਨ ਮੰਤਰੀ ਅਵਾਸ ਯੋਜਨਾ ਦੇ ਤਹਿਤ, ਔਰ ਬਹੁਤ ਵੱਡਾ ਖੁਸ਼ੀ ਦਾ ਮਕਾਮ ਹੈ। ਮੈਂ ਸਮਝਦਾ ਇਹ ਤੋਂ ਵੱਡੀ ਖੁਸ਼ੀ ਨਹੀਂ ਹੋ ਸਕਦੀ ਜਦੋਂ ਆਮ ਲੋਕ, ਜਿਹਨਾਂ ਨੀਡਡ ਲੋਕ ਨੇ, ਜਿਨ੍ਹਾਂ ਨੂੰ ਲੋੜ ਹੈ, ਜਿਨ੍ਹਾਂ ਦੀਆਂ ਛੱਤਾਂ ਬਰਸਾਤਾਂ ਵਿੱਚ ਚੋਂਦੀਆਂ ਸੀ, ਅੱਜ ਉਹਨਾਂ ਦੇ ਪੱਕੇ ਘਰ ਬਣ ਗਏ। ਉਹ ਤੋਂ ਵੱਡੀ ਖੁਸ਼ੀ ਮੈਂ ਸਮਝਦਾ ਹੋਰ ਕੋਈ ਨਹੀਂ ਹੋ ਸਕਦੀ।